ਨੀ ਪੋ ਨੀ ਬੈਲ ਕਲ ਤੋਂ ਰੁਲਕ ਦੁਨੀ ਥੇ ਪੰਗ ਗੁਰਪੁਰ ਦਾਦਾ ਆ ਤੱਤ ਗਾ ਤੱਤ ਹੈਪੀ ਤੱਤ ਅੰਕੋ ਪੀ ਸਤ।
ਸਤਨਾਮ Waheguru ਜੀ।
ਸਤਨਾਮ
ਸਾਰੇ ਜਣੇ ਕਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹਾਂਜੀ, ਅੱਜ ਹੈ ਸਾਡੇ 10ਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਕਮਾਲ ਜੀ ਦਾ ਜਨਮ ਦਿਹਾੜਾ, ਤਾਂ ਜਿਸ ਦੇ ਸੰਬੰਧ ਵਿੱਚ ਸਾਡੇ ਪਿੰਡ ਸੂਰਪੁਰੀ ਵਿਖੇ ਮਨਾਇਆ ਜਾ ਰਿਹਾ ਹੈ ਗੁਰੂ ਪਰਬ। ਤੇ ਅਸੀਂ ਸਾਰੇ ਬੱਚਿਆਂ ਦੇ ਨਾਲ ਹੋ ਚੁੱਕੇ ਹਾਂ ਤਿਆਰ। ਹਰਕੀਰਤ, ਨੀਤੂ, ਰਾਜ ਤੇ ਰੀਤ, ਅਸੀਂ ਸਾਰੇ ਜਾ ਰਹੇ ਹਾਂ ਹੁਣ ਗੁਰੂ ਘਰ। ਠੀਕ ਹੈ ਜੀ, ਤੇ ਤੁਹਾਨੂੰ ਵੀ ਸਾਰਿਆਂ ਨੂੰ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। Waheguru ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਸਾਰਿਆਂ ਨੂੰ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ।
ਧਰਮ ਕਰਮੇ ਆਪੋ ਆਪਣੇ ਦਿਲ ਰਾਖੇ, ਜਿਨੇ ਨਾਮ ਧਿਆਇਆ ਗਏ।
ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕੋਈ ਨਾਉ ਨਾ ਜਾਣੈ ਮੇਰਾ। Waheguru Waheguru Waheguru. ਇੱਕ ਓੰਕਾਰ ਸ੍ਰੀ Waheguru ਜੀ ਕੀ ਫਤਿਹ। ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਇ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਈ। ਸਭ ਥਾਈ ਹੋਏ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪੰਥ ਕੇ ਵਾਲੀ ਸਭ ਥਾਈ ਹੋਏ ਸਹਾਈ। ਸਭ ਥਾਈ ਹੋਏ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਦੀਦਾਰ ਦਾ ਧਿਆਨ ਧਰ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨ੍ਹਾਂ ਵਰਤਮਾਨ ਤੇ ਵਰਤਮਾਨ ਸਮੇਂ ਦੇ ਸਮੂਹ ਸਿੰਘਾਂ, ਸ਼ਹੀਦਾਂ, ਸਿੰਘਣੀਆਂ, ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ।
Waheguru.
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਸਰਬੱਤ। ਨਾਮ ਚਿਤਿਆ ਕਾ ਸਦਕਾ ਸਭ ਸੁਖ ਹੋਵੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਹੋਵੈ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਅੱਗੇ ਜਾ ਕੇ ਬਣਾ ਲਾ, ਅੱਗੇ ਜਾ ਕੇ ਬਣਾ ਲਾ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾ ਸਰਦਾਰ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਰੱਬ Waheguru. ਹੇ ਅਕਾਲ ਪੁਰਖ Waheguru, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕਰ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਯੁਕਤਿਆਂ ਦੀ ਓਟ ਨੇ ਆਸਰਿਆਂ ਦੇ ਆਸਰੇ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਮਹਾਰਾਜ, ਆਪ ਜੀ ਦੇ ਦਰੋਂ ਘਰੋਂ ਵਰਸਾਇਆ ਹੋਇਆ ਸਮੂਹ ਨਗਰ ਖੇੜਾ ਸਿੱਖ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਆਪ ਜੀ ਦੀ ਕਿਰਪਾ ਸਦਕਾ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮਨਾਉਂਦਿਆਂ ਹੋਇਆਂ ਆਪ ਜੀ ਦੀ ਕਿਰਪਾ ਸਦਕਾ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਪਰਸੋਂ ਰੋਜ਼ ਤੋਂ ਲੈ ਕੇ ਆਪ ਜੀ ਦੇ ਸਥਾਨਾਂ ਤੇ ਇਲਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਸਨ। ਆਪ ਜੀ ਦੀ ਬੜੀ ਮਹਾਨ ਕਿਰਪਾ ਹੋਈ। ਗੁਰਬਾਣੀ ਆਦਿ ਤੋਂ ਮੱਧ ਅੰਤ ਤੱਕ ਇਸ ਵੇਲੇ ਸੰਪੂਰਨਤਾ ਭੋਗ ਪਾਏ ਗਏ। ਅਖਤ ਬਾਬਾ ਦਾ ਘਾਟਾ ਭੁੱਲ ਚੁੱਕ ਮੁਆਫ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ ਮਹਾਰਾਜ, ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਭੇਟਾਵਾਂ ਮਨਜ਼ੂਰ ਕਰਨੀ, ਆਪ ਜਾਣੇ ਭਰਪੂਰ ਕਰਨੇ, ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਨੀਆਂ ਮਹਾਰਾਜ ਜੀ। ਗੁਰਮੁਖ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਸੋਹਣੇ ਰੁਮਾਲੇ ਪਹਿਨਾਏ ਗਏ, ਅੰਗੀਕਾਰ ਕਰਨੇ ਪਰਿਵਾਰਾਂ ਦੇ ਨਾਮ ਮਹਾਰਾਜ, ਆਪ ਹੀ ਜਾਣੀ ਜਾਣੋ ਮਹਾਰਾਜ, ਸ਼ੁਭ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਨੀਆਂ। ਸਾਰੇ ਨਗਰ ਦੀਆਂ ਸਿੱਖ ਸੰਗਤਾਂ ਵੱਲੋਂ ਆਪ ਜੀ ਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੇ ਦੇਗੀ ਸਜ ਕੇ ਹਾਜ਼ਰ ਹੈ। ਕਿਰਪਾ ਕਰੋ ਲਾਗੋ ਭੋਗ ਹਰ ਰਾਏ, ਲੱਗਿਆ ਭੋਗ ਸੰਗਤ ਵਿੱਚ ਵਰਤੇ।
ਕਲਾ ਆਪ ਜੀ ਦੀ ਵਰਤੇ ਮਹਾਰਾਜ, ਪਾਸੋਂ ਤੋਂ ਲੈ ਕੇ ਸਿੱਖ ਸੰਗਤਾਂ ਦੀ ਕੋਲੋਂ ਸੇਵਾ ਕਰੀ ਮਹਾਰਾਜ। ਚੜ੍ਹਦੀ ਕਲਾ ਰੱਖਣੀ ਕਿਰਪਾ ਕਰੋ। ਆਈਆਂ ਸੰਗਤਾਂ ਨੂੰ ਇਲਾਹੀ ਬਾਣੀ ਦੀ ਪਾਵਨ ਪਵਿੱਤਰ ਹੁਕਮਨਾਮੇ ਬਖਸ਼ੋ, ਹੁਕਮਨਾਮਿਆਂ ਤੇ ਚੱਲਣ ਦੀ ਪ੍ਰੇਰਣਾ ਬਖਸ਼ੋ ਮਹਾਰਾਜ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ ਨਾਨਕ ਨਾਮ। Waheguru ਜੀ ਕਾ ਖਾਲਸਾ, ਦੋਹਰਾ ਆਗਿਆ ਭਈ ਅਕਾਲ ਕੀ
ਤਬੇ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ
ਪਰ ਗੁਰਾਂ ਦੀ ਦੇਗ।
ਜੋ ਪ੍ਰਭ ਕੋ ਮਿਲਵੋ ਚਾਹੈ ਪੂਜ ਸ਼ਬਦ ਰਾਜ ਕਰੇਗਾ ਖਾਲਸਾ, ਆਗੇ ਰਹੇਗਾ ਵਾਰ ਹੋਏ ਸਭ ਮਿਲਣਗੇ ਭਜੇ Waheguru ਨਾਮ ਜਹਾਜ ਹੈ।
ਕੋਈ।
ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰੇ ਉਤਾਰਨ। Waheguru ਨਾਮ ਜਹਾਜ ਹੈ, ਚੜੇ ਸੁਤਰੇ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰੇ
ਉਤਾਰਨਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, Guru Gobind Singh ਮਹਾਰਾਜ ਜੀ ਨੂੰ ਭਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਬਾਦਸ਼ਾਹਾਂ ਦੇ ਬਾਦਸ਼ਾਹ, ਬਾਦਸ਼ਾਹਾਂ ਦੇ ਬਾਦਸ਼ਾਹ, ਧੰਨ Guru Gobind Singh Sahib ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਰੇ ਜਾਵੇ ਸਰਬੰਸਦਾਨੀ Guru Gobind Singh Sahib ਜੀ ਨੂੰ ਭਾਵੇ।
ਸਤਿ ਸ੍ਰੀ
Waheguru ਜੀ ਕਾ ਖਾਲਸਾ, Waheguru ਜੀ ਕੀ
ਅਹਿ ਮਲੰਤ ਜਮ ਤਰਾਸ ਮਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਿਨਾਮ ਸ਼੍ਰੀ Waheguru ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ। ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਨੈ ਲਈਐ। ਤੁਮ ਹੀ ਸੱਜਣਾ ਸੁਹੇਲੇ, ਰਾਖੋ ਰਾਖਣ ਹਾਰ ਦਇਆਲਾ। ਨਾਨਕ ਘਰ ਕੇ ਗੋਲੇ। Waheguru ਜੀ ਕਾ ਖਾਲਸਾ, Waheguru ਜੀ।
Waheguru ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਨਗਰ ਨਿਵਾਸੀ ਸੰਗਤਾਂ ਦਾ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ ਧੰਨਵਾਦ। ਪਰਸੋਂ ਤੋਂ ਲੈ ਕੇ ਆਪਾਂ ਦਸਵੇਂ ਪਾਤਸ਼ਾਹ ਮਹਾਰਾਜ ਸ਼ਹੀਦ ਪਿਤਾ ਦੇ ਪੁੱਤਰ ਤੇ ਸ਼ਹੀਦ ਪੁੱਤਰਾਂ ਦੇ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਹਰ ਸਾਲ ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਉਂਦੇ ਆ ਰਹੇ ਹਾਂ।
Waheguru ਜੀ।
ਪਰਸੋਂ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹਨ। ਇਸ ਵੇਲੇ ਸੰਪੂਰਨਤਾ ਹੋਈ, ਭੋਗ ਪਾਏ ਗਏ। ਕੋਟਾਨ ਕੋਟ ਧੰਨਵਾਦ ਸੰਗਤਾਂ ਦਾ ਭਾਈ, ਜਿਨ੍ਹਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਹਾਜ਼ਰੀਆਂ ਲਵਾਈਆਂ। ਬਹੁਤ ਬਹੁਤ ਧੰਨਵਾਦ ਗੁਰਮੁਖੋ। ਸਭ ਤੋਂ ਪਹਿਲਾਂ ਭਾਈ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਣੀ ਹੈ, ਉਪਰੰਤ ਗੁਰੂ ਕੇ ਲੰਗਰ ਤਿਆਰ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਨਿਮਰਤਾ ਸਹਿਤ ਕਿ ਪ੍ਰਸ਼ਾਦਾ ਪਾਣੀ ਸਾਰੀਆਂ ਸੰਗਤਾਂ ਨੇ ਭਾਈ ਛਕ ਕੇ ਜਾਣਾ। ਦੇਗ ਵਾਲੇ ਵੀਰਾਂ ਨੂੰ ਬੇਨਤੀ ਹੈ, ਪਹਿਲਾਂ ਦੇਗ ਭਾਈਆਂ ਨੂੰ ਵਰਤਾਈ ਜਾਵੇ, ਬੀਬੀਆਂ ਨੂੰ 10 ਮਿੰਟ ਰੋਕ ਕੇ ਦੇਗ ਵਰਤਾਈ ਜਾਵੇ ਭਾਈ। ਦੁਬਾਰੇ ਫੇਰ ਭਾਈ ਆਈਆਂ ਸੰਗਤਾਂ ਦਾ ਬਹੁਤ ਧੰਨਵਾਦ ਤੇ ਬਹੁਤ ਧੰਨਵਾਦ ਉਹਨਾਂ ਸੇਵਾਦਾਰਾਂ ਦਾ ਜੋ ਪਰਸੋਂ ਤੋਂ ਲੈ ਕੇ ਬੜੀ ਤਨ ਮਨ ਧਨ ਦੇ ਨਾਲ ਸਾਰੀਆਂ ਸੰਗਤਾਂ ਨੇ ਸੇਵਾ ਕੀਤੀ ਹੈ। ਸਤਿਗੁਰੂ ਥਾਏ ਪਾਉਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਅੱਗੇ ਤੋਂ ਸੇਵਾ ਕਰਨ ਦੀ ਸਮੱਤ ਬਖਸ਼ਿਸ਼ ਕਰਨ ਭਾਈ, ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸਾਰੀ ਸੰਗਤ ਬੁਲਾਓ ਫਤਿਹ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖੜਾ ਕੇ ਬਣਾ।
ਨੀ ਪੋ ਨੀ ਬੈਲ ਕਲ ਤੋਂ ਉਲਕ ਦੁਨੀ ਥੇ ਪੰਗ ਗੁਰਪੁ ਦਾਦਾ ਆ ਤਤ ਗਾ ਤਤ ਹੈਪੀ ਤਤ ਅੰਕੋ ਪੀ ਸਤ।
ਸਤਨਾਮ Waheguru ਜੀ।
ਸਤਨਾਮ Waheguru ਜੀ।
ਤੂੰ ਦੇਖ ਲੈ ਲੈ ਬਹਿ ਜਾ ਹੁਣ।
ਲੈਣ। ਲੈ ਦੂਰੀ ਤੋਂ ਪ੍ਰਸ਼ਾਦ ਹੁਣ ਖਾ ਕੇ ਵਿਖਾਊਗਾ ਗੁੱਗੂ ਪ੍ਰਸ਼ਾਦ ਦੂਰੀ ਤੋਂ।
ਕਿ ਮੈਂ ਬਾਬੇ ਦਾ ਭੋਗ ਤਾਂ ਹੀ ਖਾਣਾ ਨਾ ਨਾ।
ਮੈਂ ਫਿਰ ਵੱਡਾ ਹੋ ਜਾਣਾ।
ਹਾਂ, ਆਈ ਵੱਡਾ ਹੋ ਜਾਣਾ ਬਾਬੇ ਦਾ ਭੋਗ ਖਾ ਖਾ ਕੇ। ਕਦੇ ਦੋ ਵਾਰੀ ਲੈ ਲੈਂਦਾ, ਕਦੇ ਤਿੰਨ ਵਾਰੀ। ਖਾ ਲਾ, ਖਾ ਲਾ, ਖਾ ਲਾ, ਬਹਿ ਕੇ ਖਾ ਲਾ, ਚੌਕੜੀ ਮਾਰ ਕੇ।
ਓਏ।
ਹਾਂ,
ਤਾਂ ਬਾਬਾ ਮਨਾ ਨਹੀਂ ਕਰਦਾ।
ਤੇਰਾ ਕਾਕਾ ਕਿਵੇਂ ਕਰਦਾ ਹੈ?
ਤੇ ਤੂੰ ਕਿਹੜਾ ਵੱਡਾ ਕਾਕਾ, ਤੂੰ ਵੀ ਛੋਟਾ ਕਾਕਾ ਹੀ ਆ।
ਪੀਆ।
ਇਹ ਨਿਸ਼ਾਨ ਸਾਹਿਬ ਆ। Waheguru
ਪੀਆ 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 ਪੀਆ।
ਵੀ ਇਹ ਤਾਂ ਫਿਰ ਬਾਬੇ ਨੇ ਰੱਖੇ, ਆਪਾਂ ਮੱਥਾ ਟੇਕਿਆ ਬਾਬੇ ਨੂੰ। Waheguru.
ਓਏ ਕੋ ਉਹਨੇ ਕੀ ਕਰਿਆ?
ਚਲਾ ਜਾ।
ਬਾਬੇ ਨਾਨਕ ਰੀਤ ਚਲਾਈ, ਸਫਲੀ ਕਰਨੀ ਕਿਰਤ ਕਮਾਈ। ਜਿੰਨੀ ਜੀ ਦੀ ਸ਼ਰਧਾ ਉਹਨਾਂ ਸਭ ਨੇ ਤਿਲ ਫੁੱਲ ਪਾਇਆ। ਸਭ ਸੰਗਤ ਛਕ ਕੇ ਜਾਇਓ ਜੀ, ਸਾਡੇ ਪਿੰਡ ਨੇ ਲੰਗਰ ਲਾਇਆ। ਸਭ ਸੰਗਤ ਛਕ ਕੇ ਜਾਇਓ ਜੀ, ਸਾਡੇ ਪਿੰਡ ਨੇ ਲੰਗਰ ਲਾਇਆ। ਸਭ ਸੰਗਤ ਛਕ ਕੇ ਜਾਇਓ ਜੀ। ਵਿੱਚ ਸੰਗਤ ਦੇ ਬਹਿ ਜੋ ਸੰਗਤੋ, ਸਿਰ ਢੱਕ ਕੇ ਛਕ ਲੋ ਪ੍ਰਸ਼ਾਦਾ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਦੁਨੀਆ ਦਾ ਸਾਂਝਾ ਸਾਡਾ। ਖਾਲੀ ਨਹੀਂ ਉਹਦੇ ਦਰ ਤੋਂ ਜਾਂਦਾ, ਜੋ ਵੀ ਚੱਲ ਕੇ ਆਇਆ। ਸਭ ਸੰਗਤ ਛਕ ਕੇ ਜਾਇਓ ਜੀ, ਸਾਡੇ ਪਿੰਡ ਨੇ ਲੰਗਰ ਲਾਇਆ। ਸਭ ਸੰਗਤ ਛਕ ਕੇ ਜਾਇਓ ਜੀ, ਸਾਡੇ ਪਿੰਡ ਨੇ ਲੰਗਰ ਲਾਇਆ। ਸਭ ਸੰਗਤ ਛਕ ਕੇ ਜਾਇਓ ਜੀ। ਹਾਂ, ਹੱਥ ਜੋੜੇ ਅਰਦਾਸ ਬੇਨਤੀ, Waheguru Waheguru ਨਾਮ ਤੇ ਆਇਓ। ਜਿੰਨਾ ਹੁੰਦਾ ਜਿੰਨੀ ਹਿੰਮਤ ਵਿੱਚ ਸੇਵਾ ਦੇ ਹੱਥ ਵੰਡਾਓ, ਹੱਥ ਜੋੜ ਅਰਦਾਸ ਬੇਨਤੀ, Waheguru Waheguru ਨਾਮ ਧਿਆਵੋ। ਜਿੰਨਾ ਹੁੰਦਾ ਜਿੰਨੀ ਹਿੰਮਤ, ਵਿੱਚ ਸੇਵਾ ਦੇ ਹੱਥ ਵੰਡਾਓ। ਬੇੜੇ ਹੁੰਦੇ ਪਾਰ ਜਿਨ੍ਹਾਂ ਨੇ ਨਾਨਕ ਨਾਮ ਧਿਆਇਆ, ਸਭ ਸੰਗਤ ਛਕ ਕੇ ਜਾਇਓ ਜੀ। ਸਾਡੇ ਪਿੰਡ ਨੇ ਲੰਗਰ ਲਾਇਆ, ਸਭ ਸੰਗਤ ਛਕ ਕੇ ਜਾਇਓ ਜੀ। ਸਾਡੇ ਪਿੰਡ ਨੇ ਲੰਗਰ ਲਾਇਆ, ਸਭ ਸੰਗਤ ਛਕ ਕੇ ਜਾਇਓ ਜੀ।
ਹਾਂਜੀ, ਤੇ ਅੱਜ ਮੇਰੇ ਪਿੰਡ ਸੂਰਖੁਰੀ ਦੇ Gurudwara Sahib, ਗੁਰਦੁਆਰਾ ਸ਼੍ਰੀ ਸਿੰਘ ਸਭਾ ਸਾਹਿਬ ਵਿਖੇ ਮਨਾਇਆ ਗਿਆ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ, ਜਿਸ ਕਰਕੇ ਅਸੀਂ ਸਾਰੇ ਹੀ ਪਰਿਵਾਰ ਦੇ ਨਾਲ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਏ ਹਾਂ।
ਜਨਮ ਦਿਹਾੜਾ।
ਤੇ ਹਰਕੀਰਤ ਸਿੰਘ ਵੀ ਨਾਲ ਗਿਆ ਸੀਗਾ। ਤੇ ਹਰਕੀਰਤ ਸਿੰਘ ਨੂੰ ਪਹਿਲੀ ਪੌੜੀ ਦਾ ਪਾਠ ਬਹੁਤ ਸੋਹਣਾ ਆਉਂਦਾ ਗਾ। ਤੁਸੀਂ ਵੀਡੀਓ 'ਚ ਦੇਖਿਆ ਹੋਏਗਾ ਨਾ ਕਿੰਨੀ ਸੋਹਣੀ ਬਾਣੀ ਪੜ੍ਹਦਾ ਇਹ। ਤੁਸੀਂ ਵੀ ਸਾਰੇ ਹੀ ਆਪਣੇ ਬੱਚਿਆਂ ਨੂੰ ਜ਼ਰੂਰ ਗੁਰੂ ਨਾਲ, ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ। ਜਦ ਵੀ ਆਪਣੇ ਇੱਦਾਂ ਪਵਿੱਤਰ ਦਿਹਾੜੇ ਆਉਂਦੇ ਆ ਤਾਂ ਆਪਣੇ ਬੱਚਿਆਂ ਨੂੰ ਉਹਨਾਂ ਬਾਰੇ ਜਾਣਕਾਰੀ ਦਿਆ ਕਰੋ, ਇਹਨਾਂ ਨੂੰ ਗੁਰੂ ਘਰੇ ਲੈ ਕੇ ਜਾਇਆ ਕਰੋ। ਠੀਕ ਹੈ ਜੀ। ਬਾਕੀ ਸਾਰੇ ਕੰਮ ਤਾਂ ਆਪਣੇ ਹੋ ਹੀ ਜਾਣੇ ਆ, ਪਰ ਆਪਾਂ ਨੂੰ ਗੁਰਬਾਣੀ ਨਾਲ, ਗੁਰੂ ਘਰ ਨਾਲ ਜੁੜਨਾ ਵੀ ਬਹੁਤ ਜ਼ਰੂਰੀ ਹੈ। ਹਾਂਜੀ, ਤਾਂ ਆਪਣੀ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਠੀਕ ਹੈ ਜੀ। ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਸਾਡੇ ਚੈਨਲ ਨੂੰ
ਲਾਈਕ,
ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ।
ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ। Waheguru ਜੀ ਕਾ ਖਾਲਸਾ,
Waheguru ਜੀ ਕਾ ਖਾਲਸਾ, Waheguru
ਖਾਲਸਾ, Waheguru ਜੀ ਕੀ
Waheguru ਜੀ ਕੀ ਫਤਿਹ।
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 ਹਰਕੀਤ ਕਰ।
ਕਲਤਾ ਕਲ ਨੀ ਪੋ ਸਤਨਾਮ ਕਰਤਾ ਪੁਰਖ ਨੀ ਪੋ ਨੀ ਵੈ ਕਾ ਵਿੱਚ ਨੁੰਨੇ ਸੇ ਪੰਗ ਗੁਰ ਪਤਾ ਟਾਟਾ ਗਾ ਟਾਟਾ ਹੈਪੀ ਟਾਟਾ ਅੰਕੋ ਪੀ ਟਾਟਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
Waheguru ਜੀ ਕੇ ਖਾਲਸਾ, Waheguru ਜੀ ਕੀ ਫਤਿਹ।